ਹੁਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਪਿੰਡ ਹਰਦੋਥਲਾ ਦੇ ਰਹਿਣ ਵਾਲੇ ਕੁਝ ਪਰਿਵਾਰ ਬਿਜਲੀ ਦਾ ਮੀਟਰ ਨਾ ਲੱਗਣ ਕਾਰਨ ਹਨੇਰੇ 'ਚ ਜ਼ਿੰਦਗੀ ਜਿਉਣ ਲਈ ਮਜਬੂਰ ਨੇ। ਵਾਰ-ਵਾਰ ਬਿਜਲੀ ਵਿਭਾਗ ਦੇ ਚੱਕਰ ਕੱਟਣ ਦੇ ਬਾਵਜੂਦ ਪੀੜਤ ਦੀ ਸਮੱਸਿਆ ਦਾ ਹੱਲ ਹੁੰਦਾ ਦਿਖਾਈ ਨਹੀਂ ਦੇ ਰਿਹਾ, ਜਿਸ ਕਾਰਨ ਪਰਿਵਾਰਾਂ ਨੇ ਸੂਬਾ ਸਰਕਾਰ ਤੇ ਵੱਡੇ ਸਵਾਲ ਚੁੱਕੇ ਨੇ ਤੇ ਕਿਹਾ ਕਿ ਸਰਕਾਰ ਸਿਰਫ ਤੇ ਸਿਰਫ ਫੋਕੀ ਬਿਆਨਬਾਜ਼ੀ ਕਰ ਰਹੀ ਹੈ, ਜਦਕਿ ਧਰਾਤਲ ਤੇ ਕੰਮ ਹੁੰਦੇ ਦਿਖਾਈ ਨਹੀਂ ਦੇ ਰਹੇ। ਇਹਨਾਂ ਵਿਅਕਤੀਆਂ ਨੇ ਦੱਸਿਆ ਕਿ ਵੱਖ-ਵੱਖ ਸਮਿਆਂ ਦੌਰਾਨ ਮਕਾਨ ਖਰੀਦੇ ਗਏ ਸਨ ਤੇ ਹੁਣ ਜਦੋਂ ਬਿਜਲੀ ਦੇ ਕਨੈਕਸ਼ਨ ਲਈ ਦਫ਼ਤਰਾਂ ਦੇ ਚੱਕਰ ਕੱਟ ਰਹੇ ਨੇ ਤਾਂ ਅਧਿਕਾਰੀਆਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇਹ ਜਗ੍ਹਾ ਕਲੋਨੀ ਅਧੀਨ ਹੈ। ਇਸ ਮੌਕੇ ਪੀੜਤ ਪਰਿਵਾਰਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਬੱਚੇ ਮੋਮਬੱਤੀਆਂ ਬਾਲ ਕੇ ਪੜ੍ਹਾਈ ਕਰਦੇ ਨੇ ਤੇ ਸਰਕਾਰ ਇਸ ਪਾਸੇ ਧਿਆਨ ਦੇਵੇ।
ਮੈਂ ਸਰ ਪ- ਬਿਜਲੀ ਬਾਰੇ ਮੈਂ ਗੱਲ ਕਰਨਾ ਚਾਹੁੰਦਾ। ਬਿਜਲੀ ਦੇ ਮੀਟਰ ਸਾਡੇ ਨਹੀਂ ਲੱਗਦੇ ਪਏ। ਅਸੀਂ ਨਵਾਂ ਮਕਾਨ ਬਣਾਇਆ, ਪੰਦਰਾਂ ਲੱਖ ਚਾਲੀ ਹਜ਼ਾਰ ਦਾ ਲੋਨ ਲਿਆ ਕੇਨਰਾ ਬੈਂਕ ਤੋਂ। ਉਹ ਲੋਨ ਲੈ ਕੇ ਅਸੀਂ ਮਕਾਨ ਬਣਾਇਆ। ਮਕਾਨ ਬਣਾਉਣ ਤੋਂ ਬਾਅਦ ਹੀ ਸਾਡੇ ਹੁਣ ਮੀਟਰ ਨਹੀਂ ਲੱਗਦੇ ਪਏ। ਅਸੀਂ ਐਸ ਡੀ ਐਮ ਸਾਹਿਬ ਕੋਲ ਗਏ ਸੀ ਚਾਰ ਮਹੀਨੇ ਪਹਿਲੇ, ਉਹ ਕਹਿੰਦੇ ਪੰਦਰਾਂ ਵੀਹ ਦਿਨਾਂ ਦੇ ਵਿੱਚ ਤੁਹਾਡਾ ਹੱਲ ਹੋ ਜਾਏਗਾ। ਉਹ ਉਹਨਾਂ ਨੇ ਸਾਨੂੰ ਇੱਦਾਂ ਕਹਿ ਕੇ ਤੋਰਤਾ। ਫਿਰ ਅਸੀਂ ਐਮ ਐਲ ਏ ਸਾਹਿਬ ਨੂੰ ਵੀ ਗਏ, ਐਮ ਐਲ ਏ ਸਾਹਿਬ ਨੇ ਕੋਈ ਸਾਨੂੰ ਚਾਰ ਵਾਰੀ ਅਸੀਂ ਜਾਇਆ ਐਮ ਐਲ ਏ ਸਾਹਿਬ ਕੋਲ। ਉਹ ਕਹਿੰਦੇ ਅਸੀਂ ਐਕਸੀਅਨ ਸਾਹਿਬ ਨਾਲ ਗੱਲ ਕਰਾਂਗੇ, ਫਿਰ ਦੇਖਾਂਗੇ ਕੀ ਬਣਦਾ, ਪਰ ਬਣਿਆ ਕੁਛ ਨਹੀਂ ਅੱਜ ਤੱਕ। ਮੀਟਰ ਲਵਾਉਣ ਜਾਂਦੇ, ਉੱਥੇ ਫਾਈਲ ਲੈ ਕੇ ਗਏ ਆ ਤੇ ਉਹਨਾਂ ਨੇ ਫਾਈਲ ਲੈ ਕੇ ਰੱਖ ਲਈ, ਕੋਈ ਨਹੀਂ ਦੇਖਾਂਗੇ। ਫਿਰ ਬਾਅਦ 'ਚ ਗਏ, ਉਹ ਕਹਿੰਦੇ ਵੀ ਤੁਹਾਡੇ ਮੀਟਰ ਲੱਗ ਹੀ ਨਹੀਂ ਸਕਦੇ। ਉਹਨਾਂ ਨੇ ਅਸੀਂ ਕੰਪਲੇਂਟ ਪਾਈ ਸੀ ਔਨਲਾਈਨ, ਭਾਜੀ ਉਹਨਾਂ ਨੇ, ਰਾਜੂ ਭਾਜੀ ਨੇ, ਉਹਨਾਂ ਨੇ ਵੀ ਅਪ- ਅ- ਇਹਨਾਂ ਨੇ ਬਿਜਲੀ ਵਾਲਿਆਂ ਨੇ ਲਿਖ ਕੇ ਭੇਜਤਾ ਉੱਥੇ ਵੀ ਇਹਨਾਂ ਨੇ ਤਾਂ ਗੈਰ ਕਾਨੂੰਨੀ ਅ, ਜ਼ਮੀਨ ਦੇ ਵਿੱਚ ਹੀ ਮਕਾਨ ਬਣਾ ਕੇ ਬੈਠੇ, ਇਸ ਕਰਕੇ ਅਸੀਂ ਮੀਟਰ ਨਹੀਂ ਲਾ ਸਕਦੇ ਉੱਥੇ।
ਤੁਹਾਡੀਆਂ ਰਜਿਸਟਰੀਆਂ ਤੇ ਬਕਾਇਦਾ ਲਿਖਿਆ ਹੋਇਆ ਹੈ ਕਿ ਇਹ ਜਿਹੜਾ ਰਕਬਾ ਹੈ ਕੋਈ ਵੀ ਅਨਅਧਿਕਾਰਤ, ਯਾਨੀ ਕਿ ਗੈਰ ਕਾਨੂੰਨੀ, ਅ, ਗੈਰ ਕਾਨੂੰਨਨ ਇਹ ਕੋਈ ਵੀ ਰਕਬਾ ਨਹੀਂ ਹੈ। ਬਾਵਜੂਦ ਇਸ ਦੇ ਤੁਹਾਨੂੰ ਨਿਰੰਤਰ ਜਿਹੜਾ ਖੱਜਲ ਹੋਣਾ ਪੈ ਰਿਹਾ। ਕੀ ਲੱਗਦਾ ਕਿਉਂ ਤੁਹਾਨੂੰ ਜਾਣਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ?
ਸਰ, ਸੰਤ ਜਾਗਮਣ ਵਿੱਚ ਜਾਣ ਬੁੱਝ ਕੇ ਪ- ਪਰੇਸ਼ਾਨ ਕੀਤਾ ਜਾ ਰਿਹਾ। ਅ, ਮੈਂ ਤਾਂ ਰੋਜ਼ ਨਿਊਜ਼ ਦੇਖਦਾ, ਹਰ ਇੱਕ ਚੈਨਲ ਤੇ ਸੀ ਐਮ ਸਾਹਿਬ ਦੀ ਰੋਜ਼ ਐਡ ਆਉਂਦੀ ਹੈ ਵੀ ਅਸੀਂ ਕਿਸੇ ਵੀ ਬੱਚੇ ਨੂੰ ਕਿਸੇ ਵੀ ਦੀਵੇ ਨਾਲ, ਮੋਮਬੱਤੀ ਨਾਲ ਨਹੀਂ ਪੜ੍ਹਨ ਦੇਵਾਂਗੇ, ਅਸੀਂ ਹਰ ਘਰ ਵਿੱਚ ਬੱਤੀ ਦੇਵਾਂਗੇ, ਉਹ ਭਾਵੇਂ ਇਹਨਾਂ ਕੋਲ ਐਨ ਓ ਸੀ ਹੈ ਜਾਂ ਨਹੀਂ ਹੈ। ਇਹ ਗੱਲ ਬਿਆਨ ਉਹਨਾਂ ਨੇ ਦੋ ਵਾਰੀ ਦੇ ਚੁੱਕੇ ਆ ਚਾਰ ਮਹੀਨੇ ਦੇ ਵਿੱਚ, ਪਰ ਸਾ- ਉਹਨਾਂ ਦੀ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਜਾ ਕੇ ਉਹ ਬਿਆਨ ਵੀ ਦਿਖਾਇਆ ਬਿਜਲੀ ਦਫ਼ਤਰ, ਉਹ ਕਹਿੰਦੇ ਬੋਲਣ ਨੂੰ ਅਸੀਂ ਕੀ ਕਰਨਾ, ਸਾਨੂੰ ਕਿਹੜਾ ਲਿਖ ਕੇ ਭੇਜਿਆ ਵੀ ਸੀ ਐਮ ਨੇ।
ਕੋਈ ਰਿਸ਼ਵਤ ਦੀ ਮੰਗ ਤਾਂ ਨਹੀਂ ਕੀਤੀ ਜਾ ਰਹੀ ਤੁਹਾਡੇ ਵੱਲੋਂ ਅਧਿਕਾਰੀਆਂ ਜਾਂ ਕੋਈ?
ਨਹੀਂ, ਰਿਸ਼ਵਤ ਮੇਰੇ ਕੋਲ ਤਾਂ ਨਹੀਂ ਮੰਗੀ ਗਈ, ਮੈਨੂੰ ਨਹੀਂ ਲੱਗਦਾ ਕਿ ਵੀ ਰਿਸ਼ਵਤ ਦੇ ਕੇ। ਅਸੀਂ ਤਾਂ ਕਹਿੰਦੇ ਵੀ ਚਲੋ ਦੋ ਹਜ਼ਾਰ ਪੰਜ ਹਜ਼ਾਰ ਰੁਪਇਆ ਲੱਗ ਵੀ ਜਾਏਗਾ ਤਾਂ ਅਸੀਂ ਸਾਡੇ ਬੱਚੇ ਤਾਂ ਪੜ੍ਹਨਗੇ। ਮੇਰੀ ਬੇਟੀ ਐਮ ਇੰਗਲਿਸ਼ ਦੇ ਪੇਪਰ ਪਾ ਕੇ ਹਟੀ ਆ ਹੁਣ, ਔਖੇ ਸੌਖੇ ਕਿੱਦਾਂ ਪਾਏ ਇਹ ਸਾਨੂੰ ਪਤਾ ਹੈ। ਗੁਆਂਢੀਆਂ ਦੇ ਘਰੋਂ ਸਾਨੂੰ ਪਾਣੀ ਲਿਆਉਣਾ ਪੈਂਦਾ ਕੱਪੜੇ ਧੋਣ ਨੂੰ, ਨਹਾਉਣ ਨੂੰ। ਇੰਨੀ ਠੰਡ ਵਿੱਚ ਪਲਾਸਟਿਕ ਦੇ ਡਰਮ ਵਿੱਚ ਅਸੀਂ ਪਾਣੀ ਪਾ ਕੇ ਰੱਖਦੇ ਹਾਂ, ਉਹ ਵੀ ਇੰਨਾ ਠੰਡਾ ਹੋ ਜਾਂਦਾ ਬਰਫ਼ ਵਰਗਾ।
ਹੁਣ ਤੁਸੀਂ ਬਿਜਲੀ ਦੇ ਕਨੈਕਸ਼ਨ ਕਿੱਥੋਂ ਲਏ ਹੋਏ ਨੇ? ਤੁਹਾਨੂੰ ਤਿੰਨ ਜਣੇ ਤੁਸੀਂ ਇੱਥੇ ਆਏ ਹੋਏ ਹੋ।
ਮੇਰੇ ਤਾਂ ਬੱਜੀ ਬੱਤੀ ਹੈ ਹੀ ਨਹੀਂ ਜੀ। ਅਸੀਂ ਤਾਂ ਪਾਣੀ ਕਿਸੇ ਦੇ ਮੋਟਰ ਤੋਂ ਭਰ ਕੇ ਲੈ ਕੇ ਆਉਂਦੇ ਹਾਂ ਅਤੇ ਬਲਬ ਚਾਰਜ ਕਰਕੇ ਲਿਆਉਂਦੇ ਹਾਂ ਉੱਧਰ ਕਿਸੇ ਦੇ ਘਰ, ਅਤੇ ਫਿਰ ਕੁੜੀਆ ਪੜ੍ਹਦੀ, ਉਹ ਦੋ ਤਿੰਨ ਘੰਟੇ ਚੱਲਦਾ, ਮੁੜ ਕੇ ਬੰਦ ਹੋ ਜਾਂਦਾ। ਕੁੜੀ ਕਹਿੰਦੀ ਬ- ਬਲਬ ਬੰਦ ਹੋ ਗਿਆ।
ਕਿਆ ਨਾਮ ਹੈ ਤੁਹਾਡਾ ਭਾਜੀ?
ਰਜੇਸ਼ ਕੁਮਾਰ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਪਿੰਡ ਹਰਦੋਥਲਾ, ਦਸੂਹਾ, ਡਿਸਟ੍ਰਿਕਟ ਹੁਸ਼ਿਆਰਪੁਰ ਦੇ ਜੀ।
ਠੀਕ ਹੈ ਜੀ। ਇਹ ਤੁਸੀਂ ਅੱਜ ਇੱਥੇ ਆਏ ਹੋ, ਕੀ ਤੁਹਾਡੇ ਘਰ ਦਾ ਪੂਰਾ ਮਾਮਲਾ ਹੈ ਮੀਟਰ ਨੂੰ ਲੈ ਕੇ ਤੁਹਾਡੀ ਜੋ ਸਮੱਸਿਆ ਚੱਲੀ ਆ ਰਹੀ ਹੈ ਜੀ?
ਸਰ, ਇੱਦਾਂ ਹੈ, ਆਪਾਂ ਮਈ ਮਹੀਨੇ ਦੇ ਵਿੱਚ ਇਹ ਪਿੰਡ ਹਰਦੋਥਲਾ ਦੇ ਰਜਿਸਟਰੀ ਕਰਵਾਈ ਸੀਗੀ, ਜਦੋਂ ਕਿ ਹੁਣ ਆਪਾਂ ਮੀਟਰ ਦਾ ਕਨੈਕਸ਼ਨ ਲੈਣ ਜਾ ਰਹੇ ਹਾਂ ਤੇ ਉਹ ਕਹਿ ਰਹੇ ਆ ਕਿ ਇਹ ਕਲੋਨੀ ਦਾ ਹਿੱਸਾ ਹੈ, ਜਦ ਕਿ ਉਹ ਕਲੋਨੀ ਦਾ ਹਿੱਸਾ ਹੈ ਨਹੀਂ ਹੈ। ਸਾਨੂੰ ਬਹੁਤ ਪਰੇਸ਼ਾਨੀ ਆ ਰਹੀ ਆ ਬੱਤੀ ਤੋਂ ਬਗੈਰ।
ਜਦੋਂ ਅਫਸਰਾਂ ਨੂੰ ਤਾਂ ਉਹਨਾਂ ਦਾ ਕੀ ਜਵਾਬ ਹੁੰਦਾ ਹੈ? ਕਿਉਂ ਨਹੀਂ ਮੀਟਰ ਲੱਗ ਰਿਹਾ?
ਉਹਨਾਂ ਦਾ
ਕੀ ਉਹਨਾਂ ਵੱਲੋਂ ਦਲੀਲ ਦਿੱਤੀ ਜਾ ਰਹੀ ਹੈ?
ਸਾਨੂੰ ਕੋਈ ਇੱਦਾਂ ਦੀ ਕਹਿ ਦਿੱਤਾ ਜਾਂਦਾ ਹੈ ਕਿ ਕਾਗਜ਼ ਪੱਤਰ ਲੈ ਜਾਓ ਆਪਣੇ ਬਾਹਰ ਨੂੰ, ਕਿ ਕਲੋਨੀ ਦਾ ਹਿੱਸਾ ਹੈ, ਆਪਾਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ ਜੀ।
ਕਿੰਨੇ ਘਰ ਉੱਥੇ ਪਿੰਡ ਦੇ ਵਿੱਚ ਹੋਰ ਆ ਜਿੱਥੇ ਮੀਟਰ ਨਹੀਂ ਲੱਗੇ ਹੋਏ?
ਦਸ ਬਾਰਾਂ ਘਰ ਹੈਗੇ ਇੱਦਾਂ ਦੇ ਜਿਹਦੇ ਵਿੱਚ ਮੀਟਰ ਨਹੀਂ ਲੱਗੇ ਹੋਏ, ਪਰ ਟਰਾਂਸਫਾਰਮਰ ਬਿਜਲੀ ਦੇ ਸਾਰੇ ਲੱਗੇ ਹੋਏ ਆ, ਤਾਰਾਂ ਸਾਰੀਆਂ ਪਈਆਂ ਹੋਈਆਂ ਹੈ ਅਤੇ ਬਹੁਤ ਦਿੱਕਤ ਆ ਰਹੀ ਹੈ ਸਾਨੂੰ।
ਘਰ ਦੇ ਵਿੱਚ ਬੱਚੇ ਵੀ ਆ, ਸਕੂਲੀ ਵਿਦਿਆਰਥੀ ਨੇ, ਫਿਰ ਕਿੱਦਾਂ ਉਹ ਆਪਣੀ ਪੜ੍ਹਾਈ ਨੂੰ ਉਹ ਇਹ, ਨਿਰੰਤਰ ਰੱਖਦੇ ਨੇ?
ਬੱਚੇ ਵੀ।
ਹੁਣ ਪ੍ਰੀਖਿਆਵਾਂ ਵੀ ਆਉਣ ਵਾਲੀਆਂ ਨੇ।
ਇੱਦਾਂ ਸਰ, ਮੇਰੀ ਜਿਹੜੀ ਗੁੜੀਆ ਉਹ ਅੱਠਵੀਂ ਕਲਾਸ 'ਚ ਪੜ੍ਹਦੀ ਹੈ, ਜਦੋਂ ਕਿ ਉਹ ਬੋਰਡ ਦੀ ਕਲਾਸ ਹੈ। ਆਪਾਂ ਰਾਤ ਨੂੰ ਦੀਵਾ ਬਾਲ ਕੇ ਜਾਂ ਮੋਮਬੱਤੀ ਬਾਲ ਕੇ ਆਪਣੇ ਨਿਆਣੇ ਨੂੰ ਪੜ੍ਹਾ ਰਹੇ ਹਾਂ। ਦਿੱਕਤ ਬਹੁਤ ਆ ਰਹੀ ਹੈ, ਪਰੇਸ਼ਾਨੀ ਵੀ ਬਹੁਤ ਹੈ। ਇੱਕ ਆਪਾਂ ਬੈਂਕ ਕੋਲੋਂ ਲੋਨ ਲਿੱਤਾ ਹੋਇਆ, ਉਹਦੀ ਵੀ ਆਪਾਂ ਕਿਸ਼ਤ ਦੇਣੀ ਹੈ। ਇਸ ਤਰ੍ਹਾਂ ਆਪਾਂ ਬਹੁਤ ਹੀ ਪਰੇਸ਼ਾਨੀ ਦਾ ਸਾਹਮਣਾ ਕਰਦੇ ਪਏ ਹਾਂ।
ਸਰਕਾਰ ਕਹਿੰਦੀ ਹੈ ਕਿ ਸਰਕਾਰੀ ਦਫ਼ਤਰਾਂ ਦੇ ਵਿੱਚ ਆਮ ਲੋਕਾਂ ਨੂੰ ਆ ਜਿਹੜੀ ਉਹਨਾਂ ਦੀ ਖੱਜਲ ਖੁਆਰੀ ਹੈ ਜਿਹੜੀ ਉਹ ਘਟਾਈ ਜਾਵੇਗੀ, ਬਿਲਕੁਲ ਵੀ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਨਹੀਂ ਕਰਨਾ ਪਏਗਾ। ਕੀ ਕਹਿਣਾ ਚਾਹੁੰਦੇ ਹੋ ਸਰਕਾਰ ਦੇ ਬਾਰੇ ਫਿਰ?
ਸਰਕਾਰ ਦੀ ਇਸ ਪਾਲਿਸੀ ਮੁਤਾਬਕ ਹੀ ਆਪਾਂ ਇੱਥੋਂ ਨਾ ਖੁਸ਼ ਹਾਂ, ਕਿਉਂਕਿ ਇਸ 'ਤੇ ਆਪਾਂ ਗਿਆਰਾਂ ਸੌ ਨੰਬਰ 'ਤੇ ਕੰਪਲੇਂਟ ਕਰ ਚੁੱਕੇ ਹਾਂ। ਇਸ ਗੱਲ ਨੂੰ ਵੀ ਤੇਰਾਂ ਤਰੀਕ ਦੀ ਆਪਾਂ ਕਰ ਚੁੱਕੇ ਹਾਂ ਔਰ ਅਠਾਰਾਂ, ਅੱਜ ਉੱਨੀ ਤਰੀਕ ਹੋ ਗਈ ਹੈ, ਉਸ ਦਾ ਵੀ ਕੋਈ ਜਵਾਬ ਸਾਨੂੰ ਨਹੀਂ ਮਿਲਿਆ।
ਕੀ ਚਾਹੁੰਦੇ ਹੋ?
ਆਪਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ, ਸੀ ਐਮ ਸਾਹਿਬ ਕੋਲ ਮੰਗ ਕਰਦੇ ਹਾਂ ਕਿ ਸਾਡਾ ਬਿਜਲੀ ਦਾ ਕਨੈਕਸ਼ਨ ਸਾਨੂੰ ਦਿੱਤਾ ਜਾਵੇ, ਜਾਂ ਕਿ ਸਾਡੇ ਬੱਚੇ ਜਿਹੜੇ ਆ ਉਹ ਪੜ੍ਹ ਲਿਖ ਕੇ ਅੱਗੇ ਵਧਣ। ਸਾਡਾ ਭਵਿੱਖ ਆ, ਦੇਸ਼ ਦਾ ਭਵਿੱਖ ਆ। ਸਾਨੂੰ ਇਸ ਕਾ ਦਿੱਕਤ ਆਉਂਦੀ ਵੀ ਬਹੁਤ ਜ਼ਿਆਦਾ।
ਸਮੱਸਿਆਵਾਂ ਦਾ ਖਾਸ ਕਰਕੇ ਪਰਿਵਾਰ, ਕਿਉਂਕਿ ਪਰਿਵਾਰ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਨੇ।
ਸਮੱਸਿਆਵਾਂ ਬਹੁਤ ਜ਼ਿਆਦਾ ਆ ਰਹੀਆਂ ਵਾ। ਅਸੀਂ ਜਨਵਰੀ ਮਹੀਨੇ ਅਸੀਂ ਰਜਿਸਟਰੀ ਕਰਾਈ ਸੀ। ਸਾਨੂੰ ਕਹਿੰਦੇ ਵੀ ਤੁਸੀਂ ਫਾਈਲ ਜਮ੍ਹਾਂ ਕਰਾਓ ਅਤੇ ਇੰਤਕਾਲ ਚੜ੍ਹ ਜਾਏਗਾ। ਇੰਤਕਾਲ ਥੋੜ੍ਹਾ ਲੇਟ ਹੋ ਗਿਆ ਚੜ੍ਹਨ ਨੂੰ। ਇਹ ਕਹਿੰਦੇ ਜੀ ਪ ਪਟਿਆਲਿਓ ਚਿੱਠੀ ਆਈ ਹੈਗੀ ਹੈ, ਪਟਿਆਲਿਓ ਚਿੱਠੀ ਆਈ ਆ ਅਤੇ ਹੁਣ ਤੁਹਾਡੇ ਮੀਟਰ ਨਹੀਂ ਲੱਗਣੇ। ਮੈਂ ਕਿਹਾ ਜੀ ਅਸੀਂ ਪਿੰਡ ਦੇ ਵਾਸੀ ਹਾਂ ਅਤੇ ਹਰਦੋਥਲਾ ਪਿੰਡ ਆ ਅਤੇ ਸਾਡਾ ਮੀਟਰ ਲਾਓ ਤੁਸੀਂ। ਕਹਿੰਦੇ ਨਹੀਂ ਜੀ, ਪਟਿਆਲਿਓ ਚਿੱਠੀ ਆ ਗਈ ਆ, ਅੰਤਰਾਜ ਅੰਥਰਾਈਜ਼ ਕਲੋਨੀ ਆ। ਉਸ ਤੋਂ
ਸਰਕਾਰ ਇੱਕ ਪਾਸੇ ਮੁਫਤ ਬਿਜਲੀ ਦੇ ਦਾਅਵੇ ਕਰਦੀ ਹੈ, ਲਗਾਤਾਰ ਅਖਬਾਰਾਂ ਦੇ ਵਿੱਚ, ਟੀਵੀ ਚੈਨਲਾਂ ਤੇ ਇੱਕ ਇੱਕ ਮਿੰਟ ਦੇ ਵਿੱਚ ਚਾਰ ਚਾਰ ਵਾਰੀ ਸੀਐਮ ਦੀ ਐਡ ਆ ਰਹੀ ਹੈ।
ਹਾਂਜੀ, ਹਾਂਜੀ,
ਕਿੰਨੇ ਕੁ ਖੁਸ਼ ਹੋ ਫਿਰ ਤੁਸੀਂ ਸਰਕਾਰ ਦਾ ਅਫਸਰਾਂ ਦੀ ਕਾਰਗੁਜ਼ਾਰੀ ਤੋਂ?
ਹਾਂਜੀ ਹਾਂਜੀ। ਅਸੀਂ
ਮੁੱਖ ਮੰਤਰੀ ਸਾਹਿਬ, ਸਰਕਾਰ ਤਾਂ ਐਲਾਨ ਕਰੀ ਜਾ ਰਹੀ ਹੈ ਜੀ।
ਅਸੀਂ ਇਸ ਸਰਕਾਰ ਤੋਂ ਖੁਸ਼ ਨਹੀਂ ਹੈ, ਕਿਉਂਕਿ ਸਾਡੇ ਮੀਟਰ ਨਹੀਂ ਹੈ, ਕੋਈ ਪਾਣੀ ਨਹੀਂ ਹੈ, ਬਹੁਤ ਔਖੇ ਆ। ਬੱਚੇ ਪੜ੍ਹਾਈ ਕਰਨ ਦੇ ਆ, ਪਲੱਸ ਵਨ 'ਚ ਲੜਕਾ ਪੜ੍ਹਨ ਦੇ ਆ, ਪਲੱਸ ਟੂ 'ਚ ਲੜਕੀ ਪੜ੍ਹਨ ਦੀ ਆ। ਅਸੀਂ ਲਾਈਟ ਤੋਂ ਬਿਨਾਂ ਰਹਿ ਰਹੇ ਹਾਂ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਸਰਕਾਰ ਕੋਲ ਵੀ ਸਾਡੇ ਮੀਟਰ ਲੱਗੇ ਜਾਣ, ਲਵਾਏ ਜਾਣ, ਠੀਕ ਨਹੀਂ, ਅਤੇ ਗਰੀਬ ਬੰਦਾ ਖੱਜਲ ਨਾ ਹੋਏ।